ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੰਨੇ ਦਿਨੀ ਅਮਰੀਕਾ ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਅੱਜ ਤੀਜੀ ਫਲਾਈਟ, ਜੋ ਕਿ air force U S A ਦਾ ਜਹਾਜ਼ ਹੋਵੇਗਾ, ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਨ ਦੀ ਖਬਰਾਂ ਸਾਹਮਣੇ ਆਈਆਂ ਨੇ। ਤੇ ਉੱਥੇ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਇਸ ਸਮੇਂ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਸਰਦਾਰ ਮੁੰਡੇ ਦੀ ਹੈ, ਜੋ ਕਿ ਅਮਰੀਕਨ ਏਅਰਪੋਰਟ ਤੇ ਅਮਰੀਕਨ ਪੁਲਿਸ ਦੇ ਅੱਗੇ ਅੱਗੇ, ਸੁਰੱਖਿਆ ਕਰਮਚਾਰੀਆਂ ਦੇ ਅੱਗੇ ਅੱਗੇ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਇਹ ਤਾਂ ਨਹੀਂ ਪਤਾ ਲੱਗ ਸਕਿਆ ਕਿ ਆਖਿਰ ਮਾਮਲਾ ਕੀ ਹੈ, ਕਿਉਂ ਇਸ ਮੁੰਡੇ ਨੂੰ ਸਿਕਿਉਰਿਟੀ ਵਾਲੇ, ਪੁਲਿਸ ਵਾਲੇ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮੁੰਡਾ ਕਦੇ ਇੱਧਰ ਕਦੇ ਉੱਧਰ ਬਿਨਾਂ ਕੱਪੜਿਆਂ ਤੋਂ ਭੱਜ ਰਿਹਾ ਹੈ। ਇਸ ਦੇ ਕੇਸ ਵੀ ਖੁੱਲ੍ਹੇ ਹੋਏ ਹਨ। ਪਰ ਉੱਥੇ ਹੀ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਵੀਡੀਓ ਦੀ ਕੈਪਸ਼ਨ ਦੇ ਵਿੱਚ ਇਹੀ ਲਿਖਿਆ ਹੋਇਆ ਹੈ ਕਿ ਇਹ ਨੌਜਵਾਨ ਡਿਪੋਰਟ ਕੀਤਾ ਜਾਣਾ ਸੀ, ਪਰ ਡਿਪੋਰਟ ਵਾਲੇ ਜਹਾਜ਼ ਦੇ ਵਿੱਚ ਬੈਠਣ ਤੋਂ ਪਹਿਲਾਂ ਹੀ ਇਸ ਨੇ ਫੁਰਤੀ ਦਿਖਾਈ ਅਤੇ ਏਅਰਪੋਰਟ ਤੇ ਹੀ ਅਮਰੀਕਾ ਦੀ ਪੁਲਿਸ ਨੂੰ ਭਾਜੜਾਂ ਪਾ ਦਿੱਤੀਆਂ ਤੇ ਭੱਜ ਭੱਜ ਕੇ ਕਦੇ ਇੱਧਰ ਕਦੇ ਉੱਧਰ ਰੇਸਾਂ ਲਵਾਈਆਂ। ਤੇ ਤੁਸੀਂ ਵੀ ਦੇਖ ਸਕਦੇ ਹੋ ਇਸ ਦੀ ਵੀਡੀਓ। ਤੁਹਾਡਾ ਕੀ ਕਹਿਣਾ ਇਸ ਨੌਜਵਾਨ ਦੇ ਬਾਰੇ, ਜਿਸ ਨੇ ਕਿ ਪੂਰੀ ਅਮਰੀਕਾ ਦੀ ਪੁਲਿਸ ਨੂੰ ਹੀ ਚੱਕਰਾਂ ਦੇ ਵਿੱਚ ਪਾ ਦਿੱਤਾ ਜਦੋਂ ਉਸ ਨੂੰ ਡਿਪੋਰਟ ਕੀਤਾ ਜਾਣਾ ਸੀ? ਸੋ ਇਹ ਸੀ ਇਸ ਵੇਲੇ ਦੀ ਵਾਇਰਲ ਵੀਡੀਓ। ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ, ਤੇ ਜੋ ਅਮਰੀਕਾ ਵੱਲੋਂ ਨੌਜਵਾਨ ਡਿਪੋਰਟ ਕੀਤੇ ਗਏ ਨੇ ਉਸ ਦੇ ਲਈ ਤੁਹਾਨੂੰ ਕੌਣ ਜ਼ਿੰਮੇਵਾਰ ਲੱਗਦਾ ਹੈ ਕਿ ਨੌਜਵਾਨ ਆਪਣੀ ਜਾਨ ਤੇ ਖੇਡ ਕੇ, ਜਾਨ ਦੀ ਬਾਜੀ ਲਗਾ ਕੇ ਅਮਰੀਕਾ ਪਹੁੰਚੇ, ਪਰ ਉਹਨਾਂ ਨੂੰ ਅਮਰੀਕਾ ਦੀ ਕਿਸੇ ਸ਼ਹਿਰ ਦੇ ਵਿੱਚ ਘੁੰਮਣਾ ਤੱਕ ਨਸੀਬ ਨਹੀਂ ਹੋਇਆ? ਇੰਨੇ ਲੱਖਾਂ ਰੁਪਏ ਲਗਾ ਕੇ ਤੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਕਿਉਂ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਸਨ? ਇਸ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ, ਕੌਣ ਗੁਨਾਹਗਾਰ ਹੈ ਤੁਹਾਡੇ ਨਜ਼ਰੀਏ ਦੇ ਵਿੱਚ? ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰ ਦੇਣਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਜੀ।